ਸਾਰੇ ਸਾਥੀਆਂ ਦੇ ਨਾਂ ਲੈਣੇ ਰਹਿ ਗਏ ਹੋਣੇ ਆ ਤੇ ਅਸੀਂ ਉਹਨਾਂ ਤੋਂ ਮਾਫੀ ਵੀ ਮੰਗਾਂਗੇ। ਮਾਸਟਰ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਚਰਨਜੀਤ ਕੌਰ ਜੀ, ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਹਾਜ਼ਰ ਸਾਰੇ ਰਿਸ਼ਤੇਦਾਰ, ਵੱਖੋ ਵੱਖਰੀਆਂ ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਪਿੰਡ ਦੇ ਬਹੁਤ ਸਾਰੇ ਪਤਵੰਤੇ ਸੱਜਣ, ਸਾਡੀਆਂ ਮਾਵਾਂ, ਭੈਣਾਂ, ਅੱਜ ਬੜੀ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਬੜਾ ਅਚਨਚੇਤ ਅਤੇ ਜਿਵੇਂ ਕਹਿਣਾ ਹੋਵੇ ਕਿ ਸਮੇਂ ਤੋਂ ਪਹਿਲਾਂ ਪਰਿਵਾਰ ਨੂੰ ਵਿਛੋੜਾ ਦੇ ਕੇ ਗਏ ਨੇ ਚਰਨਜੀਤ ਕੌਰ ਜੀ। ਬੜੀਆਂ ਪਰਿਵਾਰਕ ਜ਼ਿੰਮੇਵਾਰੀਆਂ ਸੀ ਜਿਹੜੀਆਂ, ਉਹ ਵੀ ਉਹਨਾਂ ਦੀਆਂ ਅਧੂਰੀਆਂ ਸੀ ਤੇ ਇਸ ਮੌਕੇ ਦੇ ਵਿੱਚ ਬੜੇ ਭਾਵੁਕ ਪਲ ਹੁੰਦੇ ਆ। ਸਾਨੂੰ ਠੀਕ ਆ ਕਿ ਸਾਰਾ ਕੁਝ ਕਰਨਾ ਪੈਂਦਾਗਾ, ਸਾਡੀਆਂ ਸਮਾਜਿਕ ਰੀਤਾਂ ਨੇ, ਰਸਮਾਂ ਨੇਗੀਆਂ, ਪਰ ਜਿਸ ਪਰਿਵਾਰ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਪਰਿਵਾਰ ਦਾ ਇੱਕ ਅਤੀ ਅਹਿਮ ਮੈਂਬਰ ਸਮੇਂ ਤੋਂ ਪਹਿਲਾਂ ਪਰਿਵਾਰ ਦੇ ਨਾਲੋਂ ਵਿਛੜ ਜਾਂਦਾ, ਤਾਂ ਇਹ ਇੱਕ ਬੜੀ ਦੁੱਖ ਦੀ ਘੜੀ ਹੁੰਦੀ ਹੈਗੀ, ਜਿਹਦੇ ਵਿੱਚ ਤੁਸੀਂ ਸਾਰੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ ਇਸ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਨ ਦੇ ਲਈ। ਜਿੱਥੋਂ ਤੱਕ ਸਟੇਜ ਤੋਂ ਪਹਿਲਾਂ ਵੀ ਪਰਿਵਾਰ ਦੇ ਸੰਬੰਧ ਦੇ ਵਿੱਚ ਗੱਲ ਆ ਜਿਹੜੀ ਸਾਂਝੀ ਕੀਤੀ ਆ ਕਿ ਗੁਰਮੇਲ ਸਿੰਘ ਜੀ, ਜਿਹੜੇ ਕਿ ਦੇਸ਼ ਭਗਤ ਯਾਦਗਾਰ ਲੌਂਗੋਵਾਲ ਦੇ ਬੜੇ ਸੀਨੀਅਰ ਆਗੂ ਨੇਗੇ, ਉਹਨਾਂ ਦੀ ਜੀਵਨ ਸਾਥਣ ਸੀਗੇ ਇਹ, ਤੇ ਇਹਨਾਂ ਦੇ ਪੁੱਤਰ ਸੁਖਵੀਰ ਸਿੰਘ ਵੀ ਸਾਡੀ ਸੰਸਥਾ ਦੇ ਦੇਸ਼ ਭਗਤ ਯਾਦਗਾਰ ਦੇ ਮੈਂਬਰ ਨੇਗੇ। ਜੇ ਕਹਿਣਾ ਹੋਵੇ ਕਿ ਸੰਸਥਾ ਦੇ ਵਿੱਚ ਜਿੰਨੇ ਤੀਹ ਪੈਂਤੀ ਮੈਂਬਰ ਕੰਮ ਕਰਦੇ ਆ, ਭਾਵੇਂ ਠੀਕ ਆ ਸਾਨੂੰ ਕੁਝ ਵੱਧ ਵੱਡੀਆਂ ਜ਼ਿੰਮੇਵਾਰੀਆਂ ਦੇਤੀਆਂ, ਪਰ ਸਾਡੇ ਨਾਲੋਂ ਵੀ ਕਿਤੇ ਵੱਧ ਗੁਰਮੇਲ ਸਿੰਘ ਜੀ ਦਾ ਯੋਗਦਾਨ ਹੈਗਾ। ਜਿੰਨਾ ਸਮਾਂ ਉਹ ਦੇਸ਼ ਭਗਤ ਯਾਦਗਾਰ ਦੇ ਕੰਮਾਂ ਕਾਰਾਂ ਲਈ ਦਿੰਦੇ ਆ, ਅਸੀਂ ਵੀ ਕਈ ਵਾਰ ਗੱਲ ਕਰਦੇ ਆ ਕਿ ਇੰਨਾ ਸਮਾਂ ਜਿਹੜਾ ਕੱਢਣਾ ਉਹ ਬਹੁਤ ਮੁਸ਼ਕਲ ਆ। ਇੱਕ ਕਿਰਤੀ ਪਰਿਵਾਰ ਆ, ਕੋਈ ਬਹੁਤ ਵੱਡੇ ਸਰਮਾਏ ਦੇ ਮਾਲਕ ਨਹੀਂ ਹੈਗੇ। ਉਹਦੇ ਬਾਵਜੂਦ ਜੇ ਕਿਸੇ ਨਾਲ ਲੌਂਗੋਵਾਲ ਦੇ ਵਿੱਚ ਜ਼ਬਰ ਹੁੰਦਾ, ਲੌਂਗੋਵਾਲ ਦੇ ਵਿੱਚ ਧੱਕਾ ਹੁੰਦਾਗਾ, ਤਾਂ ਆਪਣੀ ਦੁਕਾਨ ਦਾ ਸ਼ਟਰ ਸਿੱਟ ਕੇ ਉੱਥੇ ਹਾਜ਼ਰ ਹੋਣਾ, ਇਹ ਸਾਨੂੰ ਲੱਗਦਾ ਕਿ ਛੋਟੀ ਗੱਲ ਨਹੀਂ ਹੈਗੀ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਦੋ ਤਰ੍ਹਾਂ ਦਾ ਜੀਵਨ ਆ ਇੱਥੇ। ਇੱਕ ਉਹ ਮਨੁੱਖ ਨੇ ਜਿਹੜੇ ਅਸੀਂ ਸਾਰੇ ਹੀ ਹੈਗੇ ਕਿ ਆਪਣੇ ਪਰਿਵਾਰ ਨੂੰ ਪਾਲਦੇ ਆ, ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਆ, ਤੇ ਇੱਕ ਉਹ ਲੋਕ ਨੇਗੇ ਜਿਨ੍ਹਾਂ ਦੇ ਮਨ ਦੇ ਵਿੱਚ ਜਿਵੇਂ ਜਿਸ ਫਲਸਫੇ ਦੀ ਜਿਹੜੀ ਗੱਲ ਆ ਅੱਜ ਇੱਥੋਂ ਕੀਤੀ ਗਈ ਆ, ਸਾਡੇ ਉਹਨਾਂ ਮਹਾਨ ਗੁਰੂਆਂ ਦੇ ਫਲਸਫੇ ਦੀ ਗੱਲ ਕੀਤੀ ਗਈ ਆ, ਜਿਨ੍ਹਾਂ ਨੇ ਸਾਨੂੰ ਕਿਰਤ ਕਰਨ ਦਾ ਸੁਨੇਹਾ ਦਿੱਤਾ, ਜਿਨ੍ਹਾਂ ਨੇ ਸਾਨੂੰ ਵੰਡ ਛਕਣ ਦਾ ਸੁਨੇਹਾ ਦਿੱਤਾ, ਜਿਨ੍ਹਾਂ ਨੇ ਸਾਨੂੰ ਇਸ ਗੱਲ ਦਾ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਧੱਕਾ ਹੁੰਦਾਗਾ ਤਾਂ ਤੁਸੀਂ ਕਿਵੇਂ ਆਪਣੇ ਚਾਰੇ ਪੁੱਤਰ ਵੀ ਵਾਰੇ ਜਾ ਸਕਦੇ ਆ। ਦੁਨੀਆ ਦੇ ਇਤਿਹਾਸ ਦੇ ਵਿੱਚ ਏਡੀ ਵੱਡੀ ਕੁਰਬਾਨੀ ਆ ਜਿਹੜੀ ਉਹ ਸਾਨੂੰ ਕਿਤੇ ਨਹੀਂ ਮਿਲਦੀ ਹੈਗੀ ਕਿ ਲੋਕਾਂ ਦੇ ਲਈ, ਲੋਕਾਂ ਦੇ ਜਮਹੂਰੀ ਹੱਕਾਂ ਦੇ ਲਈ ਆਪਣੇ ਚਾਰੇ ਪੁੱਤਰਾਂ ਤੱਕ ਨੂੰ ਵਾਰ ਦੇਣਾ ਤੇ ਆਪਣੇ ਸਾਰੇ ਪਰਿਵਾਰ ਨੂੰ ਵਾਰ ਦੇਣਾ। ਸਾਨੂੰ ਲੱਗਦਾ ਕਿ ਉਸ ਫਲਸਫੇ ਦੇ ਉੱਪਰ ਅਸਲ ਦੇ ਵਿੱਚ ਇਹ ਪਰਿਵਾਰ ਆ ਜਿਹੜਾ ਚੱਲਦਾਗਾ। ਜਿਵੇਂ ਮੈਂ ਗੱਲ ਕੀਤੀ ਆ ਕਿ ਗੁਰਮੇਲ ਸਿੰਘ ਜੀਆਂ ਨੇ ਕਿਰਤੀ ਨੇਗੇ, ਡੇਲੀ ਕਮਾਉਣ ਤੇ ਡੇਲੀ ਖਾਣ ਵਾਲੇ ਵਿਅਕਤੀ ਨੇਗੇ, ਪਰਿਵਾਰ ਨੇ, ਤੇ ਜੇ ਰੇਹੜੀ ਵਾਲਿਆਂ ਨਾਲ ਵੀ ਧੱਕਾ ਹੁੰਦਾ ਕਿ ਉਹਨਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ ਤਾਂ ਆਪਣਾ ਸ਼ਟਰ ਸਿੱਟ ਕੇ ਉੱਥੇ ਪਹੁੰਚ ਜਾਣਾ, ਇਹ ਕਿਤੇ ਕੋਈ ਛੋਟੀ ਗੱਲ ਨਹੀਂ ਹੈਗੀ ਅੱਜ ਦੇ ਸਮੇਂ ਦੇ ਵਿੱਚ, ਜਦੋਂ ਕਿ ਇੱਥੋਂ ਦਾ ਜਿਹੜਾ ਮੀਡੀਆ, ਇੱਥੋਂ ਦਾ ਜਿਹੜਾ ਪ੍ਰਬੰਧ ਆ, ਉਹਦਾ ਪੂਰਾ ਜ਼ੋਰ ਇਸ ਗੱਲ ਦੇ ਉੱਪਰ ਲੱਗਿਆ ਹੋਇਆਗਾ ਕਿ ਸਾਨੂੰ ਕਿਵੇਂ ਸੈਲਫ ਸੈਂਟਰਡ ਬਣਾਇਆ ਜਾ ਸਕਦਾ, ਕਿ ਅਸੀਂ ਸਿਰਫ ਆਪਦੇ ਬਾਰੇ ਸੋਚੀਏ ਤੇ ਸਾਡਾ ਹੋਰ ਆ ਜਿਹੜਾ ਉਹ ਕੋਈ ਖੂਹ 'ਚ ਡਿੱਗੇ। ਇਸ ਗੱਲ ਦੇ ਉੱਪਰ ਇੱਥੋਂ ਦੇ ਪ੍ਰਬੰਧ ਦਾ ਜ਼ੋਰ ਲੱਗਿਆ ਹੋਇਆ ਕਿ ਲੋਕਾਂ ਨੂੰ ਇਦਾਂ ਕਿਵੇਂ ਬਣਾਇਆ ਜਾ ਸਕਦਾ। ਉਹੋ ਜਿਹੇ ਸਾਨੂੰ ਸੀਰੀਅਲ ਦਿਖਾਏ ਜਾਂਦੇ ਆ, ਉਹੋ ਜਿਹੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਨੇਗੀਆਂ। ਤੇ ਨਾਲ ਹੀ ਇਹ ਪਰਿਵਾਰ, ਜਿਵੇਂ ਗੁਰਮੇਲ ਸਿੰਘ ਜੀਆਂ ਦੀ ਗੱਲ ਕਰਦੇ ਸੀ ਕਿ ਇਹਨਾਂ ਨੇ ਆਪਣਾ ਬਾਡੀ ਡੋਨੇਟ ਕੀਤੀ ਹੋਈ ਆ, ਆਪਣੇ ਜਿਉਂਦੇ ਜੀ ਇਹਨਾਂ ਨੇ ਇਸ ਗੱਲ ਦੀ ਵਸੀਅਤ ਕੀਤੀ ਹੋਈ ਆ, ਤਰਕਸ਼ੀਲ ਸੁਸਾਇਟੀ ਪੰਜਾਬ ਨੂੰ ਲਿਖ ਕੇ ਦਿੱਤਾ ਹੋਇਆ ਕਿ ਮੇਰੇ ਮਰਨ ਤੋਂ ਬਾਅਦ ਜਿਹੜਾ ਮੇਰਾ ਸਰੀਰ ਆਗਾ ਉਹ ਮੈਡੀਕਲ ਖੋਜ ਕਾਰਜਾਂ ਦੇ ਲਈ ਵਰਤਿਆ ਜਾਵੇ। ਜਿਉਂਦੇ ਜੀ ਮਨੁੱਖਤਾ ਦੇ ਕੰਮ ਆਉਣ ਦੇ ਨਾਲ ਨਾਲ ਮਰਨ ਤੋਂ ਬਾਅਦ ਵੀ ਆਪਣਾ ਜਿਹੜਾ ਸਰੀਰ ਆ ਕਿ ਉਹ ਮਨੁੱਖਤਾ ਦੇ ਕੰਮ ਆ ਸਕੇ। ਇਹ ਇਹਨਾਂ ਦੀ ਇੱਕ ਸੋਸ਼ਲ ਕੰਟਰੀਬਿਊਸ਼ਨ ਆ, ਸਮਾਜ ਨੂੰ ਇੱਕ ਬਹੁਤ ਵੱਡੀ ਜੇ ਕਹੀਏ ਦੇਣ ਆ। ਇਹ ਮੌਤ ਬਹੁਤ ਸਾਰੇ ਸਾਡੇ ਸਾਹਮਣੇ ਸਵਾਲ ਵੀ ਛੱਡ ਕੇ ਗਈ ਆ। ਸੱਠ ਪੈਂਹਠ ਸਾਲ ਦੀ ਉਮਰ ਕੋਈ ਬਹੁਤੀ ਉਮਰ ਨਹੀਂ ਹੁੰਦੀ। ਜਿਵੇਂ ਸਟੇਜ ਤੋਂ ਦੱਸਿਆ ਕਿ ਉਹਨਾਂ ਦੀ ਸਾਰ ਸੰਭਾਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਸਰ ਆ ਜਿਹੜੀ ਉਹ ਪਰਿਵਾਰ ਦੇ ਵੱਲੋਂ ਨਹੀਂ ਰਹੀ। ਪਰਿਵਾਰ ਵੱਲੋਂ ਹਰ ਤਰੱਦਦ, ਹਰ ਯਤਨ ਆ ਜਿਹੜਾ ਉਹ ਜਟਾਇਆ ਗਿਆ, ਜਿਹੜਾ ਜਟਾਇਆ ਜਾ ਸਕਦਾ ਗਾ, ਪਰ ਉਸ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਬਚਾ ਨਹੀਂ ਸਕੇ। ਇਹ ਮੌਤ ਇਹ ਇੱਕ ਬਹੁਤ ਵੱਡਾ ਸਾਡੇ ਸਮਾਜ ਲਈ ਸਵਾਲ ਵੀ ਖੜਾ ਕਰਦੀ ਆ ਕਿ ਅੱਜ ਇੰਨੀ ਛੋਟੀ ਛੋਟੀ ਉਮਰ ਦੇ ਵਿੱਚ ਪੰਜਾਹ ਸਾਲ ਤੋਂ ਬਾਅਦ ਤਾਂ ਲਗਭਗ ਤੈਅ ਆ ਕਿ ਹਰ ਮਨੁੱਖ ਹੀ, ਪਰ ਬਹੁਤ ਸਾਰੇ ਨੌਜਵਾਨੀ ਦੇ ਵਿੱਚ ਵੀ ਕਿ ਕਿਤੇ ਕੋਈ ਸ਼ੂਗਰ ਦੇ ਮਰੀਜ਼, ਕਿਤੇ ਕੋਈ ਬਲੱਡ ਪ੍ਰੈਸ਼ਰ ਦੇ ਮਰੀਜ਼ ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਅਜਿਹੀਆਂ ਲਾਇਲਾਜ ਬਿਮਾਰੀਆਂ ਨੇਗੀਆਂ, ਅਸੀਂ ਉਹਨਾਂ ਦੀ ਲਪੇਟ ਦੇ ਵਿੱਚ ਆ ਰਹੇ ਹਾਂ ਕਿ ਉਹਦੇ ਕਾਰਨ ਕੀ ਨੇਗੇ।
ਕੌਣ ਲੋਕ ਨੇਗੇ ਜਿਹੜੇ ਸਾਡੇ ਸਮਾਜ ਨੂੰ ਉਸ ਪਾਸੇ ਵੱਲ ਧੱਕ ਰਿਹਾ? ਅੱਜ ਸਾਡਾ ਪਾਣੀ ਆ ਜਿਹੜਾ ਉਹ ਪ੍ਰਦੂਸ਼ਿਤ ਹੋ ਰਿਹਾ, ਅੱਜ ਸਾਡੀ ਹਵਾ ਪ੍ਰਦੂਸ਼ਿਤ ਹੋ ਰਹੀ ਹੈਗੀ, ਅੱਜ ਸਾਡੀ ਆਵਾਜ਼ ਪ੍ਰਦੂਸ਼ਣ ਆ ਜਿਹੜਾ ਸਾਡੇ ਆਲੇ ਦੁਆਲੇ ਫੈਲਿਆ ਹੋਇਆ। ਉਹ ਜਿਹੜੀ ਗੱਲ ਸਟੇਜ ਤੋਂ ਕੀਤੀ ਗਈ ਆ ਕਿ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸਮਾਜ ਹੈਗਾ। ਇੱਕ ਮਲਕ ਭਾਗੋ ਨੇਗੇ, ਇੱਕ ਭਾਈ ਲਾਲੋ ਨੇਗੇ। ਇੱਕ ਉਹ ਲੋਕ ਨੇ ਭਾਈ ਲਾਲੋ ਜਿਹੜੇ ਕਿਰਤ ਕਰਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ, ਫਿਰ ਵੀ ਉਹ ਆਪਣੇ ਪਰਿਵਾਰ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਨੇਗੀਆਂ ਉਹਨਾਂ ਨੂੰ ਪੂਰੀਆਂ ਕਰਨ 'ਚ ਅਸਫਲ ਰਹਿੰਦੇ ਆ। ਤੇ ਦੂਜੇ ਪਾਸੇ ਉਹ ਮਲਕ ਭਾਗੋ ਨੇ ਜਿਹੜੇ ਉਹਨਾਂ ਦੀ ਕਿਰਤ ਨੂੰ ਲੁੱਟ ਕੇ ਲੈ ਜਾਂਦੇ ਆ। ਕਿਰਤ ਨੂੰ ਸਿਰਫ ਲੁੱਟਦੇ ਨਹੀਂ ਹੈਗੇ, ਸਗੋਂ ਆਪਣੇ ਮੁਨਾਫੇ ਦੇ ਲਈ ਇੱਥੋਂ ਦੇ ਹਵਾ ਨੂੰ, ਇੱਥੋਂ ਦੇ ਪਾਣੀ ਨੂੰ ਵੀ ਪ੍ਰਦੂਸ਼ਿਤ ਕਰ ਰਹੇ ਆ, ਜਿਹਦੇ ਕਰਕੇ ਬਹੁਤ ਛੋਟੀ ਛੋਟੀ ਉਮਰ ਦੇ ਵਿੱਚ ਅਸੀਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੇਗੀਆਂ, ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇਗੇ, ਤੇ ਇੱਥੋਂ ਦੀਆਂ ਸਰਕਾਰਾਂ ਨੇ ਜਿਹੜੀਆਂ ਉਹ ਉਹਨਾਂ ਕਾਰਪੋਰੇਟ ਘਰਾਣਿਆਂ ਅਤੇ ਉਹਨਾਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੂੰ ਸਰਪ੍ਰਸਤੀ ਦਿੰਦੀਆਂ ਨੇਗੀਆਂ। ਉਹ ਸਾਡੇ ਜਲ, ਜੰਗਲ ਤੇ ਜ਼ਮੀਨਾਂ ਨੂੰ ਆ ਜਿਹੜਾ ਉਹ ਸ਼ਰੇਆਮ ਲੁੱਟ ਰਹੇ ਆ। ਤੇ ਜੇ ਉਸ ਲੁੱਟ ਦੇ ਖਿਲਾਫ ਲੋਕ ਬੋਲਦੇ ਆ ਤਾਂ ਅਸੀਂ ਰੋਜ਼ਾਨਾ ਦੇਖਦੇ ਆ ਕਿ ਜੋ ਕੁਝ ਪੰਜਾਬ ਜਾਂ ਭਾਰਤ ਦੀਆਂ ਸੜਕਾਂ ਦੇ ਉੱਪਰ ਵਾਪਰਦਾਗਾ, ਇੱਥੋਂ ਦੇ ਪ੍ਰਬੰਧ ਵੱਲੋਂ ਉਹਨਾਂ ਦੇ ਉੱਪਰ ਜੋ ਜ਼ਬਰ ਢਾਇਆ ਜਾਂਦਾਗਾ। ਕਿਸਾਨੀ ਸੰਘਰਸ਼ ਚੱਲ ਰਿਹਾ ਇਸ ਵੇਲੇ ਦਿੱਲੀ ਦੀ ਸੀਮਾ ਦੇ ਉੱਪਰ, ਹਰਿਆਣੇ ਦੀ ਸੀਮਾ ਦੇ ਉੱਪਰ ਹੀ ਰੋਕਿਆ ਹੋਇਆ। ਉਹ ਜ਼ਬਰ ਦੀਆਂ ਕਹਾਣੀਆਂ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਬਠਿੰਡਾ ਜ਼ਿਲ੍ਹੇ ਦੇ ਵਿੱਚ ਦਾਨ ਸਿੰਘ ਵਾਲਾ ਪਿੰਡ ਆ, ਕਿਵੇਂ ਮਜ਼ਦੂਰਾਂ ਦੇ ਘਰ ਨੇ ਜਿਹੜੇ ਉੱਥੇ ਢਾਹ ਦਿੱਤੇ ਗਏ ਨੇ। ਬੁੱਢੇ ਨਾਲੇ ਬਾਰੇ, ਲੁਧਿਆਣੇ ਦੇ ਬਾਰੇ ਤੁਸੀਂ ਰੋਜ਼ ਪੜ੍ਹਦੇ ਹੋਗੇ ਕਿ ਕਿਸ ਹੱਦ ਤੱਕ ਉਹ ਪ੍ਰਦੂਸ਼ਿਤ ਹੋ ਕੇ ਆਲੇ ਦੁਆਲੇ ਦੀ ਬੈਲਟ ਨੂੰ ਬਿਮਾਰੀਆਂ ਦੇ ਵੱਲ ਧੱਕ ਰਿਹਾਗਾ। ਤਾਂ ਅੱਜ ਇਹ ਮੌਤ ਸਾਡੇ ਸਾਹਮਣੇ ਇੱਕ ਸਵਾਲ ਵੀ ਖੜਾ ਕਰਦੀ ਆ ਕਿ ਇਹ ਵੀ ਸਾਡੇ ਅਧਿਐਨ ਦੇ, ਸਾਡੀ ਚਿੰਤਾ ਦੇ ਵਿਸ਼ੇ ਹੋਣੇ ਚਾਹੀਦੇ ਆ ਤੇ ਸਾਨੂੰ ਉਹਨਾਂ ਦੇ ਉੱਪਰ ਵੀ ਇਕਜੁੱਟ ਹੋ ਕੇ ਗੱਲ ਕਰਨੀ ਚਾਹੀਦੀ ਆ। ਸਾਨੂੰ ਉਹਨਾਂ ਸੰਘਰਸ਼ਾਂ ਦਾ ਸਾਥ ਦੇਣਾ ਚਾਹੀਦਾ, ਜਿਵੇਂ ਇਸ ਪਰਿਵਾਰ ਦੇ ਵੱਲੋਂ ਇਹਨਾਂ ਸੰਘਰਸ਼ਾਂ ਦੇ ਵਿੱਚ ਸਾਥ ਦਿੱਤਾ ਜਾਂਦਾਗਾ। ਅੱਜ ਇਹ ਮੌਤ ਇੱਕ ਨਾ ਪੂਰਾ ਹੋਣ ਜੋਗਾ ਘਾਟਾ ਗਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਪਰਿਵਾਰ ਦੇ ਵਿੱਚ ਜਦੋਂ ਵੀ ਕੋਈ ਮੌਕਾ ਆਉਣਾਗਾ ਤਾਂ ਉਹ ਮੌਕੇ ਦੇ ਵਿੱਚ ਉਹ ਖੁਸ਼ੀ ਨਹੀਂ ਰਹਿਣੀ ਹੈਗੀ ਜਿਹੜੀ ਇਸ ਤੋਂ ਪਹਿਲਾਂ ਸੀਗੀ, ਤੇ ਉਸ ਸਮੇਂ ਦੇ ਵਿੱਚ ਅਸੀਂ ਸਾਰੇ ਪਰਿਵਾਰ ਨਾਲ ਸਿਰਫ ਇੱਕ ਹਮਦਰਦੀ ਹੀ ਬਣਾ ਸਕਦੇ ਹਾਂ, ਪਰਿਵਾਰ ਦਾ ਇੱਕ ਸਹਾਰਾ ਹੀ ਬਣ ਸਕਦੇ ਹਾਂ। ਮੈਂ ਸਾਡੀ ਜਥੇਬੰਦੀ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਵੱਲੋਂ, ਦੋਨੇ ਹੀ ਮੈਂਬਰ ਨੇ ਸਾਡੇ, ਗੁਰਮੇਲ ਸਿੰਘ ਜੀ ਵੀ ਮੈਂਬਰ ਨੇ, ਚਰਨਜੀਤ ਕੌਰ ਜੀ, ਇਹਨਾਂ ਦੇ ਪੁੱਤਰ ਸੁਖਵੀਰ ਸਿੰਘ ਵੀ ਸਾਡੇ ਮੈਂਬਰ ਨੇਗੇ ਤੇ ਬੜੇ ਅਹਿਮ ਕਾਰਕੁਨ ਨੇਗੇ। ਅਸੀਂ ਪੂਰੀ ਜਥੇਬੰਦੀ ਦੇ ਵੱਲੋਂ, ਪੂਰੀ ਕਮੇਟੀ ਦੇ ਵੱਲੋਂ ਇਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਆ ਤੇ ਭਵਿੱਖ ਦੇ ਵਿੱਚ ਵੀ ਜਿੱਥੇ ਸਾਡੀ ਲੋੜ ਹੋਏਗੀ ਅਸੀਂ ਹਰ ਕਿਤੇ ਪਰਿਵਾਰ ਦਾ ਇੱਕ ਮੋਢਾ ਬਣਨ ਦਾ ਯਤਨ ਜ਼ਰੂਰ ਕਰਾਂਗੇ। ਧੰਨਵਾਦ।
ਹੁਣ ਜੀ ਬੋਲ ਦੋ, ਮੈਂ ਵੀ- ਵੀ-
ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਵਿਖੇ ਅੱਜ ਇਹ ਬੂਟਾ ਸੰਸਥਾ ਦੇ ਅਹਿਮ ਮੈਂਬਰ ਗੁਰਮੇਲ ਸਿੰਘ ਜੀ, ਜਿਨ੍ਹਾਂ ਦੇ ਜੀਵਨ ਸਾਥਣ ਸ਼੍ਰੀਮਤੀ ਚਰਨਜੀਤ ਕੌਰ ਪਿਛਲੇ ਦਿਨਾਂ ਦੇ ਵਿੱਚ ਪਰਿਵਾਰ ਨੂੰ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਨੂੰ ਸਦੀਵੀ ਬਣਾਉਣ ਦੇ ਲਈ, ਉਹਨਾਂ ਦੀ ਯਾਦ ਨੂੰ ਸਾਂਭਣ ਦੇ ਲਈ ਸਮੁੱਚੇ ਪਰਿਵਾਰ ਦੇ ਵੱਲੋਂ ਦੇਸ਼ ਭਗਤ ਯਾਦਗਾਰ ਕਮੇਟੀ ਲੌਂਗੋਵਾਲ ਦੇ ਬਰਾਮਦੇ ਦੇ ਵਿੱਚ ਇਹ ਉਹਨਾਂ ਦੀ ਯਾਦ ਦੇ ਵਿੱਚ ਬੂਟਾ ਲਾਇਆ ਗਿਆ। ਅਸੀਂ ਦੇਸ਼ ਭਗਤ ਯਾਦਗਾਰ ਕਮੇਟੀ ਦੇ ਵੱਲੋਂ ਜੋ ਯਾਦਗਾਰ ਦੇ ਲਈ ਗੁਰਮੇਲ ਸਿੰਘ ਜੀ ਦੀਆਂ ਸੇਵਾਵਾਂ ਨੇਗੀਆਂ, ਸਮੁੱਚੇ ਪਰਿਵਾਰ ਦੀਆਂ ਸੇਵਾਵਾਂ ਨੇ, ਇਹ ਸੰਸਥਾ ਜੋ ਲੰਬੇ ਸਮੇਂ ਤੋਂ ਸਾਡੇ ਸ਼ਹੀਦਾਂ ਦੇਸ਼ ਭਗਤਾਂ ਦੇ ਵਿਰਸੇ ਨੂੰ ਸਾਂਭਣ ਦੇ ਲਈ ਨਾਟਕ ਮੇਲਿਆਂ ਦੇ ਰੂਪ ਦੇ ਵਿੱਚ ਜਾਂ ਵਿਦਿਆਰਥੀਆਂ ਨਾਲ ਸੰਬੰਧਿਤ ਗਤੀਵਿਧੀਆਂ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਆ, ਇਹ ਸੰਸਥਾ ਦੇ ਵਿੱਚ ਗੁਰਮੇਲ ਸਿੰਘ ਜੀ ਦਾ, ਇਹਨਾਂ ਦੇ ਬੇਟੇ ਸੁਖਵੀਰ ਸਿੰਘ, ਜਿਹੜੇ ਕਿ ਦੋਨੇ ਹੀ ਸਾਥੀ ਮੈਂਬਰ ਨੇ ਇਸ ਸੰਸਥਾ ਦੇ, ਉਹਨਾਂ ਦਾ ਅਹਿਮ ਯੋਗਦਾਨ ਆ। ਤੇ ਸਾਨੂੰ ਲੱਗਦਾ ਕਿ ਜੇ ਉਹ ਇਸ ਸੰਸਥਾ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇਗੇ ਤਾਂ ਉਹਦੇ ਪਿੱਛੇ ਸਾਡੇ ਸਤਿਕਾਰਯੋਗ ਇਹਨਾਂ ਦੀ ਜੀਵਨ ਸਾਥਣ ਚਰਨਜੀਤ ਕੌਰ, ਉਹਨਾਂ ਦਾ ਵੀ ਇੱਕ ਰੋਲ ਸੀਗਾ, ਕਿਉਂਕਿ ਜੇ ਸਾਨੂੰ ਘਰਾਂ ਦੇ ਵਿੱਚੋਂ ਸਹਿਯੋਗ ਮਿਲਦਾਗਾ ਤਾਂ ਹੀ ਕੋਈ ਵਿਅਕਤੀ ਆ ਜਿਹੜਾ ਕਿਸੇ ਸੰਸਥਾ ਦੇ ਅੰਦਰ ਕੋਈ ਰੋਲ ਆ ਜਿਹੜਾ ਅਦਾ ਕਰਦਾ। ਅਸੀਂ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਵੀ ਉਹਨਾਂ ਦੀ ਯਾਦ ਨੂੰ ਸਜਦਾ ਕਰਦੇ ਹਾਂ।
ਠੀਕ ਹੈ। ਉਹ ਤੁਹਾਡੀ ਅਸੀਂ ਕੋਈ ਚਾਹ ਪਾਣੀ ਦਾ ਭਾਈ ਕਿਸੇ ਅਸੀਂ ਕਰ ਨਹੀਂ ਸਕਦੇ। ਨਹੀਂ, ਉਹ ਆਈ ਨਹੀਂ ਹੁੰਦਾ, ਉਹ ਤਾਂ ਕੁਦਰਤੀ।